ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਚੈਨਲ ਸਾਡਾ ਪੰਜਾਬ ਸਾਡਾ ਵਿਰਸਾ ਤੇ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਹਾਂਜੀ, ਅੱਜ ਇੱਕ ਹੋਰ ਲੋਕ ਗੀਤ ਲੈ ਕੇ ਪੇਸ਼ ਹੋਏ ਹਾਂ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਹਾਂਜੀ, ਜਿਹੜੇ ਸਬਸਕ੍ਰਾਈਬਰ ਜਿਹਨੇ ਕੀਤਾ ਹੋਇਆ ਉਹਨਾਂ ਦਾ ਧੰਨਵਾਦ ਬਹੁਤ ਬਹੁਤ। ਹਾਂਜੀ, ਜਿਹੜੇ ਨਵੇਂ ਹੋ ਉਹ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸਪੋਰਟ ਕਰਿਆ ਕਰੋ ਜੀ। ਹਾਂਜੀ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟ ਦੇ ਕੇ ਦੱਸਿਆ ਕਰੋ ਵੀ ਕਿਵੇਂ ਦਾ ਲੱਗਿਆ ਗੀਤ। ਜੇ ਕੋਈ ਗਲਤੀ ਹੁੰਦੀ ਹੈ ਕੱਢਿਆ ਜ਼ਰੂਰ ਕਰੋ ਜੀ, ਪਤਾ ਲੱਗਦਾ ਰਹਿੰਦਾ ਹੈ। ਹਾਂਜੀ, ਫੇਰ ਸੁਧਾਰ ਹੁੰਦਾ ਰਹਿੰਦਾ। ਗੀਤ ਦਾ ਗੀਤ ਦੇ ਬੋਲ ਨੇ ਜੀ ਅੱਖੀਆਂ ਜਲ ਭਰ ਆਈਆਂ। ਹਾਂਜੀ, ਗੀਤ ਪੇਸ਼ ਹੈ। ਅੱਖੀਆਂ ਜਲ ਭਰ ਆਈਆਂ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ। ਪੀ ਪੀ ਵੇ ਮੈਂ ਭਰਦੀ ਪ੍ਰਾਂਤਾ, ਵੇ ਮੈਂ ਭਰਦੀ ਪ੍ਰਾਂਤਾ, ਆਪਣੀਆਂ ਮਾਵਾਂ ਬਾਝੋਂ ਵੇ, ਵੇ ਕੋਈ ਪੁੱਛਦਾ ਨੀ ਬਾਤਾਂ, ਵੇ ਕੋਈ ਪੁੱਛਦਾ ਨੀ ਬਾਤਾਂ, ਅੱਖੀਆਂ ਜਲ ਭਰ ਆਈਆਂ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ। ਪੀ ਪੀ ਵੇ ਮੈਂ ਭਰਦੀ ਡੋਲੇ, ਵੇ ਮੈਂ ਭਰਦੀ ਡੋਲੇ, ਵੀਰਾਂ ਬਾਝੋਂ ਵੇ, ਵੇ ਕੋਈ ਮੁਖੋਂ ਨਾ ਬੋਲੇ, ਵੇ ਕੋਈ ਮੁਖੋਂ ਨਾ ਬੋਲੇ, ਅੱਖੀਆਂ ਜਲ ਭਰ ਆਈਆਂ ਨੀ, ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ। ਪੀ ਪੀ ਵੇ ਮੈਂ ਭਰਦੀ ਦੀਆਂ ਪੀਪੇ ਵੇ, ਮੈਂ ਭਰਦੀਆਂ ਪੀਪੇ ਤੇਰੇ ਬਾਝੋਂ ਵੇ, ਵੇ ਸੱਜਣਾ ਕੀ ਲੈਣਾ ਜੀ ਕੇ ਤੇਰੇ ਬਾਝੋਂ ਵੇ, ਵੇ ਸੱਜਣਾ ਕੀ ਲੈਣਾ ਜੀ ਕੇ। ਅੱਖੀਆਂ ਜਲ ਭਰ ਆਈਆਂ ਨੀ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ ਨੀ। ਸੁਣੋ ਊਠਾਂ ਵਾਲਿਓ ਵੇ, ਵੇ ਕੀ ਲੱਗਦੇ ਸੀ ਰੜਕੇ, ਵੇ ਕੀ ਲੱਗਦੇ ਸੀ ਰੜਕੇ, ਉਹ ਦਿਨ ਭੁੱਲ ਗਏ ਵੇ, ਵੇ ਜਦੋਂ ਉੱਠ ਗਏ ਸੀ ਲੜਕੇ, ਵੇ ਜਦੋਂ ਉੱਠ ਗਏ ਸੀ ਲੜਕੇ, ਅੱਖੀਆਂ ਜਲ ਭਰ ਆਈਆਂ ਨੀ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ ਨਾ। ਸੁਣੋ ਊਠਾਂ ਵਾਲਿਓ ਵੇ, ਵੇ ਕੀ ਲੱਦ ਲਈਆਂ ਮਈਆਂ, ਵੇ ਕੀ ਲੱਦ ਲਈਆਂ ਵਈਆਂ, ਜੇ ਨੌਕਰ ਸਿਆਣਾ ਵੇ, ਵੇ ਅਸੀਂ ਕਿਉਂ ਵਿਆਹੀਆਂ, ਵੇ ਅਸੀਂ ਕਿਉਂ ਵਿਆਹੀਆਂ, ਅੱਖੀਆਂ ਜਲ ਭਰ ਆਈਆਂ ਵੇ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ ਨੀ। ਸੁਣੋ ਊਠਾਂ ਵਾਲਿਓ ਵੇ,
ਵੇ ਤੁਸੀਂ ਕਿੱਥੇ ਹੈ ਜਾਣਾ, ਵੇ ਤੁਸੀਂ ਕਿੱਥੇ ਹੈ ਜਾਣਾ, ਇੱਕ ਰਾਤ ਹਨੇਰੀ ਵੇ, ਵੇ ਦੂਜਾ ਦੇਸ ਪਰਾਇਆ, ਵੇ ਦੂਜਾ ਦੇਸ ਪਰਾਇਆ। ਅੱਖੀਆਂ ਜਲ ਭਰ ਆਈਆਂ ਨੀ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ ਨੀ। ਸੁਣੋ ਊਠਾਂ ਵਾਲਿਓ ਵੇ, ਵੇ ਸੋਡਾ ਕੀ ਐ ਟਿਕਾਣਾ, ਵੇ ਸੋਡਾ ਕੀ ਐ ਟਿਕਾਣਾ, ਕਿਹੜੇ ਰਾਹੇ ਵੇ ਆਏ, ਵੇ ਤੁਸੀਂ ਕਿਹੜੇ ਰਾਹੇ ਜਾਣਾ, ਵੇ ਤੁਸੀਂ ਕਿਹੜੇ ਰਾਹੇ ਜਾਣਾ। ਅੱਖੀਆਂ ਜਲ ਭਰ ਆਈਆਂ ਵੇ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ ਨੀ। ਸੁਣੋ ਊਠਾਂ ਵਾਲਿਓ ਵੇ, ਵੇ ਸੋਡੇ ਲੰਬੜੇ ਨੇ ਪੈਂਡੇ, ਵੇ ਸੋਡੇ ਲੰਬੜੇ ਨੇ ਪੈਂਡੇ, ਸਾਨੂੰ ਦੁੱਖ ਬਥੇਰੇ ਵੇ, ਵੇ ਚੁੱਪ ਰਹਿ ਸਹਿਣੇ ਪੈਂਦੇ, ਵੇ ਚੁੱਪ ਰਹਿ ਸਹਿਣੇ ਪੈਂਦੇ। ਅੱਖੀਆਂ ਜਲ ਭਰ ਆਈਆਂ ਨੀ ਮਾਏ, ਅੱਖੀਆਂ ਡੁੱਲ ਡੁੱਲ ਪਈਆਂ ਨੀ।
ਧੰਨਵਾਦ।